ਆਹ ਵੇਖੋ ਜੀ, ਸਾਡਾ ਘਰ ਵੇਖਣ ਆਏ ਆ ਤੇ ਵਿਚਾਰੇ ਆਹ ਵੇਖਣ ਆਏ ਜਿਹੜੇ ਚੀਜ਼ਾਂ ਹੀ ਲਵਾਈਆਂ, ਪੀਵੀਸੀ ਕਰਵਾਈ। ਤਾਂ ਵੀ ਤੂੰ ਕਿੱਥੋਂ ਬਈ, ਕੀ ਨਾਂ ਤੇਰਾ?
ਮੇਰਾ ਨਾਮ ਯੁਵਰਾਜ ਆ।
ਹੈਂ?
ਤੇ ਮੈਂ ਹਰਚੋਵਾਲ ਰਹਿੰਦਾ।
ਨਹੀਂ, ਸ਼ਾਰਟ ਨਾਮ ਕੀ? ਯੂਵੀ?
ਹੈ?
ਯੂਵੀ।
ਹਾਂਜੀ।
ਤੇਰਾ ਨਾਂ ਕੀ ਵੀਰ?
ਲਸ਼ੀਸ਼।
ਹੈਂ?
ਇਹਦਾ ਨਾਮ ਪੂਣਾ।
ਨਹੀਂ ਨਹੀਂ, ਉਦਾਂ ਸ਼ਾਰਟ ਨਾਮ ਕੀ ਤੇਰਾ? ਲੱਸ਼ੂ, ਲੱਸ਼ੂ, ਲੱਸ਼ੂ।
ਮੈਂ ਦੱਸਿਆ ਹੀ ਨਹੀਂ।
ਤੇ ਆ ਵੀਰ ਦਾ ਹੈਂ?
ਦਾਲ ਚੌਲ।
ਨਹੀਂ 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 ਨਹੀਂ, ਉਹ ਸ਼ਾਰਟ ਨਾਮ ਕੀ ਆ?
ਮਾਨਵੀ ਆ।
ਮਾਨਵ ਹੀ ਹੈ, ਠੀਕ ਹੈ।
ਤੇਰਾ ਕਾਂਡ।
ਤੇ ਤੇਰਾ ਕੀ ਨਾਮ ਹੈ?
ਪ੍ਰਾਚੀ।
ਸ਼ਾਰਟ ਨਾਮ ਕੀ ਹੈ? ਨਹੀਂ ਨਹੀਂ, ਇਹ ਕਹਿੰਦੇ ਹਾਥੀ ਹੈ। ਅੱਛਾ, ਤੇ ਤੇਰਾ ਨਾਂ ਕੀ ਹੈ?
ਅਕਸ਼ਰਾ।
ਅਕਸ਼ਰਾ ਨਾਂ ਤੇਰਾ? ਸ਼ੋ- ਆਪੂ, ਅੱਪੂ। ਤੇ ਤੇਰਾ?
ਹਰਸ਼ਿਤਾ।
ਤੇ ਸ਼ਾਰਟ ਨੇਮ?
ਹਰਸ਼ੂ।
ਹਰਸ਼ੂ। ਤੇ ਤੇਰਾ?
ਰੀਆ।
ਤੇ ਸ਼ਾਰਟ ਨੇਮ?
Short name
full name?
Riya Kumari.
ਆਹ ਵੇਖ ਲੋ, ਇਹ ਰੌਣਕਾਂ ਲੱਗੀਆਂ ਸਾਡੇ ਘਰ, ਵੇਖ ਲੋ, ਅਚਾਨਕ ਹੀ ਆ ਨਿਆਣੇ ਆ ਗਏ ਹੈਂ। ਤੇ ਆਹੋ, ਚਲੋ ਇਹਨਾਂ ਨਾਲ ਹੀ ਰੌਣਕਾਂ ਵਾ ਨਿਆਣਿਆਂ ਨਾਲ। ਪਹਿਲਾਂ ਅਸੀਂ ਵੀ ਇੰਨੇ ਪਹਿਲਾਂ ਅਸੀਂ ਵੀ ਇੰਨੇ ਇੰਨੇ ਹੁੰਦੇ ਆ ਛੋਟੇ ਛੋਟੇ, ਇਦਾਂ ਹੀ ਇਕੱਠੇ ਖੇਡਣਾ, ਤੇ ਅੱਜ ਹੁਣ ਅੱਗੇ ਇਹਨਾਂ ਦੀ ਵਾਰੀ ਆ। ਹੋਰ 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 ਫਿਰ ਕਿੱਦਾਂ ਦਾ ਲੱਗਾ ਡਾ ਲਵਾਈਆਂ?
ਬੜਾ ਵਧੀਆ ਲੱਗਾ।
ਹੈਂ, ਘੈਂਟ ਆ ਕੰਮ, ਵਧੀਆ। ਚਲੋ ਹੋਰ ਫਿਰ ਕੀ ਖਾਣਾ ਪੀਣਾ ਦੱਸੋ ਯਾਰ, ਹੁਣ ਤੇ ਲੇਟ ਆਏ ਨਾ। ਅਹ ਤੁਹਾਡੇ ਘਰ, ਸਾਡੇ ਘਰ ਤੇ ਦੁੱਧ ਹੀ ਆ ਪੀਣ ਵਾਲਾ, ਪੀਣਾ ਦੱਸੋ, ਪੀਣਾ? ਕਿਹੜਾ ਕਿਹੜਾ ਪੀਂਦਾ ਦੱਸੋ, ਜਿਹੜਾ ਜਿਹੜਾ ਪੀਂਦਾ ਉਹਨੂੰ ਮਿਲ ਜੂ ਹੁਣੇ ਹੀ, ਹੁਣੇ ਮਿਲੂਗਾ, ਪੀ ਕੇ ਜਾਣਾ, ਠੀਕ ਹੈ। ਮੈਨੂੰ ਤੇ ਆਹ ਲੱਗਦਾ ਜਿਹੜੇ ਜਿਹੜੇ ਮੋਟੇ ਨੇ ਇਹ ਦੁੱਧ ਪੀਂਦੇ ਆ ਨਾ।
ਆਪਾਂ ਨਹੀਂ ਪੀਂਦਾ।
ਹਾਂ, ਆ ਵੀ ਪੀਂਦੀ ਦੁੱਧ। ਇਹ ਨਹੀਂ ਪੀਂਦੇ?
ਉਹ ਪੀਂਦੀ ਆ, ਉਹ ਪੀਂਦੀ ਆ।
ਆ ਵੇਖੋ ਸਾਰੇ।
ਨਹੀਂ ਨਹੀਂ, ਚੱਲ ਪੀਣਾ ਤੇ ਮੈਂ ਗਰਮ ਕਰਵਾ ਦੇਣਾ ਹੈ।
ਉਹ ਪੀਂਦਾ ਵਾ ਆ ਆ।
ਜਿਹੜਾ ਜਿਹੜਾ ਪੀਂਦਾ ਹੱਥ ਖੜਾ ਕਰ ਲਓ ਨਾ, ਫਿਰ ਮੈਨੂੰ ਪਤਾ ਲੱਗ ਜੇ। ਚੱਲ ਯਾਰ, ਤੇ ਵੱਡੇ ਨਹੀਂ ਹੋਣਾ ਦੁੱਧ ਪੀ ਕੇ? ਤੇ ਵੱਡੇ ਨਹੀਂ ਹੋਣਾ ਦੁੱਧ ਪੀ ਕੇ?
ਕਹਿੰਦੇ ਨਾ, ਉਹ ਕਹਿੰਦਾ ਨਹੀਂ।
ਕਿਉਂ?
ਆ ਕਿੰਨਾ ਨਿੱਕਾ ਹੋਣਾ ਵਾ।
ਹੈਂ? ਨਹੀਂ ਨਹੀਂ, ਪੀਣਾ ਸੱਚੀ? ਪੀਣਾ ਪੀਣਾ?
ਮੈਂ ਨਹੀਂ ਪੀਣਾ।
ਕਿਉਂ?
ਹਾਂਜੀ। ਆ ਕਹਿੰਦਾ ਦੁੱਧ ਨਾਲ ਜਾਨ ਵੀ ਆਂਦੀ, ਪਰ ਜਾਨ ਆਉਂਦੀ ਆ।
ਜਾਨ ਆਉਂਦੀ ਹੈਗੇ, ਜਾਨ ਤੁਸੀਂ ਤਾਂ ਪਚਾ ਲੈਂਦੇ ਮਿੰਟੋ ਮਿੰਟੀ ਹੈਂ।
ਜਿਹਨੇ ਜੇ ਸਾਈਕਲ ਚਲਾਉਂਦੇ ਆ।
ਹੋਰ ਇੱਕ ਦੂਜੇ ਦੇ ਵੱਜਦੇ ਜਾ ਕੇ ਸਿੱਧੇ ਹੀ।
ਅਰੇ ਅੱਗੇ ਗੱਲ ਕਰੋ ਹੁਣ ਬੱਚੀਏ।
ਹੈਂ? ਨਾ ਨਾ ਵੀਰ, ਐਵੇਂ।
ਸਾਰਿਆਂ ਦੇ ਪੇਪਰ ਕਿੱਦਾਂ ਦੇ ਹੋਣ?
ਨਹੀਂ, ਹੋਰ ਪੇਪਰ ਹੁੰਦੇ ਆ?
ਸਾਰਿਆਂ ਦੇ ਚੱਲਣ।
ਤੇਰੇ ਕਿਦਾਂ ਦੇ ਹੁੰਦੇ ਪੇਪਰ?
ਵਧੀਆ ਆਂਦੇ।
ਵਧੀਆ ਹੁੰਦੇ ਆ?
ਬੜੇ ਗੰਦੇ ਹੁੰਦੇ।
ਤੇ ਰਿਜ਼ਲਟ ਵੇਖਣਾ ਤੇ ਸਿੱਧਾ YouTube ਤੇ ਚੜ੍ਹਨਾ ਮੈਂ, ਠੀਕ ਹੈ? ਤੇਰੇ?
ਮੇਰੇ ਹੱਲੇ ਨਹੀਂ ਹੁੰਦੇ।
ਕਿਉਂ?
ਮੇਰੇ
ਤੇਰਾ ਤੇ ਮੰਨਦਾ ਤੇ ਮੈਨੂੰ ਲੱਗਦਾ ਇੱਕੋ ਹਾਲ ਹੈ ਮੇਰੇ ਹਿਸਾਬ ਨਾਲ। ਇਹ ਮਨਕੀਰਤ ਦਾ ਤੇ ਇਹਦਾ ਮੈਨੂੰ ਲੱਗਦਾ ਇੱਕੋ ਹੀ ਹਾਲ ਇਹਨਾਂ ਦਾ ਦੋਨਾਂ ਦਾ।
ਮੈਂ ਤਾਂ ਸਟਾਰ ਲਾ ਕੇ ਆਂਦਾ ਮੇਰੀ
ਆਹੋ, ਛਿਆਸੀ ਪਰਸੈਂਟ।
ਕੱਲਾ ਸਟਾਰ ਹੀ?
ਪੱਕਾ ਪੱਕਾ ਸਟਾਰ ਲੈ ਕੇ ਆਉਣਾ। ਤੇ ਤੂੰ ਬੇਟਾ?
ਬਹੁਤ ਵਧੀਆ।
ਬਹੁਤ ਵਧੀਆ, ਠੀਕ ਹੈ। ਤੇ ਤੁਹਾਡੇ ਠੀਕ ਹੈ? ਤੁਹਾਡੇ ਨਹੀਂ ਸਟਾਰਟ ਹੋਏ ਅਜੇ? ਚਲੋ ਹੋ ਹੀ ਜਾਣੇ ਆ। ਚਲੋ ਉਹ ਹੋ ਹੀ ਜਾਣੇ ਆ। ਚਲੋ ਵਧੀਆ ਵਧੀਆ ਪੜ੍ਹਿਆ ਕਰੋ, ਠੀਕ ਹੈ? ਤੇ ਮੇਰੀ ਗੱਲ ਸੁਣੋ, ਸਾਰੇ ਵਧੀਆ ਪੜ੍ਹਨਾ ਤੇ ਇੱਕ ਦੂਜੇ ਇੱਕ ਇੱਕ ਦੂਜੇ ਦੀ ਹੈਲਪ ਕਰਨੀ ਪੜ੍ਹਾਈ 'ਚ, ਠੀਕ ਆ? ਇੱਕ ਦੂਜੇ ਨੂੰ ਇਹੋ ਮਾੜੀ ਸਲਾਹ ਨਹੀਂ ਦੇਣੀ ਕਿਸੇ ਨੂੰ ਵੀ, ਠੀਕ ਆ? ਆਪਣਾ ਆਪਣੀ ਗਲੀ ਦੇ ਵਿੱਚ ਰਹਿੰਦੇ ਆਪਾਂ ਤੇ ਰਲ ਮਿਲ ਕੇ ਰਹਿਣਾ, ਠੀਕ ਆ?
ਟਵੰਟੀ ਥ੍ਰੀ ਨੂੰ ਸਟਾਰਟ ਹੋਣੇ ਸਾਡੇ ਆ।
ਨਹੀਂ, ਵੇਖੋ ਬਈ, ਤੁਸੀਂ ਹੋ ਵੱਡੇ ਮੈਂਬਰ, ਤੁਸੀਂ ਨਿਆਣਿਆਂ ਨੂੰ ਪੂਰੀ ਚ- ਚੰਗੀ ਸਲਾਹ ਦੇਣੀ ਹੈ, ਲੜਨਾ ਨਹੀਂ ਹੈਗਾ ਹਨਾ ਇੱਕ ਦੂਜੇ ਨਾਲ, ਤੇ ਪੜ੍ਹਾਈ ਵੱਲੋਂ ਜ਼ਰੂਰ ਕਹਿਣਾ। ਖਾਣ ਵੱਲ ਧਿਆਨ ਨਹੀਂ ਦੇਣਾ, ਠੀਕ ਹੈ? ਬਹੁਤਾ ਖਾਣਾ ਨਹੀਂ, ਉਹ ਵੈਸੇ ਉਦਾਂ ਹੀ ਹੋ ਜਾਂਦਾ, ਬੰਦਾ ਘੱਟ ਖਾਵੇ ਮੋਟਾ ਹੋ ਜਾਂਦਾ ਵਾ, ਜਿਹੜਾ ਜ਼ਿਆਦਾ ਖਾਵੇ ਉਹ ਪਤਲਾ ਰਹਿ ਜਾਂਦਾ ਵਾ। ਅੱਜ ਤੁਹਾਡਾ ਮਨ ਅੱਜ ਤੁਹਾਡਾ ਮਨਕੀਰਤ ਤਾਂ ਜ਼ਿਆਦਾ ਖਾਂਦਾ ਹੈ, ਆਵੇ ਸੁੱਕੀ ਹੱਡੀ ਹੈਂ।
ਕਹਿੰਦੇ ਮੈਂ ਸਭ ਤੋਂ ਵੱਧ ਖਾਂਦੀ ਆ।
ਆਹ ਤੇ ਵੇਖ ਹਾਂ ਬੇ, ਕਿੰਨੀ ਸੋਹਣੀ ਸਿਹਤ ਇਹਦੀ।
ਨਹੀਂ ਅੰਕਲ ਨੇ ਇੱਕ ਉਂਗਲੀ ਨਾਲ ਚੁੱਕ ਲੈਂਦੇ ਸਾਰੇ।
ਓਏ ਹੋਏ, ਚਲੋ ਕੋਈ ਗੱਲ ਨਹੀਂ। ਚਲੋ ਯਾਰ, ਰੌਣਕਾਂ ਲੱਗ ਗਈਆਂ ਅੱਜ ਨਾ, ਇਹ ਕਈ ਵਲੋਗ ਬਣਾ ਲਿਆ ਅੱਜ ਹਨਾ। ਚਲੋ ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ, ਠੀਕ?
ਸਬਸਕ੍ਰਾਈਬ ਕਰ ਦਿਓ।
ਬਾਸ਼ ਸ਼ਾਬਾਸ਼, ਚਲੋ ਠੀਕ ਹੈ।
ਹੁਣ ਅੱਕੂ ਅਗਲੇ ਮਹੀਨੇ।
ਜਾ। ਹਮ, ਚਲੋ ਠੀਕ ਆ। ਆਓ, ਅਕਸ਼ਰਾ ਦੇ ਜਨਮ ਦਿਨ ਤੇ ਵਲੋਗ ਜ਼ਰੂਰ ਬਣਾਵਾਂਗੇ। ਸਾਰੇ ਤੇ ਬਣਾਇਆ ਕਰਨੇ, ਬਸ ਹੁਣ ਵਿਹਲੇ ਹੀ ਹੋਏ ਨਾ, ਵਿਹਲੇ ਫ੍ਰੀ ਤੇ ਅਸੀਂ ਵਲੋਗ ਬਣਾਇਆ ਕਰਾਂਗੇ, ਠੀਕ ਆ? ਤੇ ਹੁਣ ਅਸੀਂ ਨਾ ਥੋੜੇ ਚਿਰ ਖਲੋ ਕੇ ਨਾ ਫਿਰ ਆਪਾਂ ਕੰਟੈਂਟ ਵੀ ਬਣਾਇਆ ਕਰਨੇ ਆ ਕਈ, ਫਿਰ ਵਿੱਚ ਲਿਆ ਕਰਾਂਗੇ ਤੁਹਾਨੂੰ, ਠੀਕ ਆ? ਜਿਹਦੀ ਲੋੜ ਪਈ, ਠੀਕ ਆ? ਚਲੋ ਠੀਕ ਆ, ਫਿਰ ਕਰ ਦਿਓ ਬਾਏ ਬਾਏ ਜਾਂਦੇ ਜਾਂਦੇ ਵੀਡੀਓ।